ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੁਰੂਸਰ, ਇਹ ਪਿੰਡ ਜਲਾਲ ਦੇ ਨੇੜੇ ਹੈ, ਜ਼ਿਲ੍ਹਾ ਬਠਿੰਡੇ ਦਾ ਇਹ ਪਿੰਡ। ਬਾਜੇਖਾਨੇ ਤੋਂ ਬਰਨਾਲੇ ਵਾਲੀ ਜਿਹੜੀ ਸੜਕ ਆ ਉਹਦੇ ਤੇ ਜਲਾਲ ਤੋਂ ਪਹਿਲਾਂ ਇਹ ਪਿੰਡ ਆ ਜਾਂਦਾ। ਸੋ ਗੁਰੂਸਰ ਪਿੰਡ ਦੇ ਵਿੱਚੋਂ ਅੱਜ ਤੁਹਾਨੂੰ ਇਹ ਵੀਡੀਓ ਦਿਖਾ ਰਿਹਾ। ਬਾਈ ਜੀ ਹੋਰਾਂ ਕੋਲੇ ਪਸ਼ੂ ਰੱਖੇ ਹੋਏ ਆ, ਇੱਕ ਟੋਕਾ ਮਸ਼ੀਨ ਪਰਲੇ ਪਾਸੇ ਤੁਸੀਂ ਦੇਖ ਲਓ। ਇਹ ਸਾਰਾ ਸਾਰੇ ਪਸ਼ੂ ਤੇ ਤੋਂ ਇਲਾਵਾ ਸਿੰਡੀਕੇਟ ਜਿਹੜਾ ਟੋਕਾ ਉਹ ਵੀ ਬਾਈ ਜੀ ਹੋਰਾਂ ਨੇ ਵੇਚ ਦੇਣਾ। ਗਾਵਾਂ ਦੇ ਵਿੱਚ ਜੇ ਗੱਲ ਕਰੀਏ, ਗਾਵਾਂ ਸੂਈਆਂ ਸਵਾਈਆਂ ਵੀ ਹੈ, ਗਾਂ ਗੱਭਣ ਵੀ ਹੈਗੀ ਹੈ, ਤਾਜ਼ੀ ਸੂਈ ਵੀ ਹੈ, ਹਰੇਕ ਤਰ੍ਹਾਂ ਦਾ ਪਸ਼ੂ। ਵੀਡੀਓ ਨੂੰ ਐਂਡ ਤੱਕ ਦੇਖਿਓ, ਜੋ ਡਿਟੇਲ ਦੱਸਾਂਗੇ ਉਹਦੀ ਤਸੱਲੀ ਤੁਸੀਂ ਆ ਕੇ ਕਰ ਸਕਦੇ ਹੋ, ਆਪਦੀ ਤਸੱਲੀ ਕਰਕੇ ਖਰੀਦਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚਲਾਉਂਗਾ, ਉਸ ਨੰਬਰ ਤੇ ਤੁਸੀਂ ਕਾਲ ਕਰੋਗੇ। ਸ਼ੁਰੂਆਤ ਕਰਦੇ ਹਾਂ ਤਾਜ਼ੀ ਸੂਈ ਗਾਂ ਤੋਂ, ਉਸ ਤੋਂ ਬਾਅਦ ਚ ਦੂਜੀਆਂ ਜਿਹੜੀਆਂ ਤਿੰਨ ਗਾਵਾਂ ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦੂੰਗਾ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਹਰਮਨਦੀਪ ਹੈ, ਪਿੰਡ ਗੁਰੂਸਰ ਤੇ ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਪੈਂਦੀ ਹੈ ਤੇ ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਹਰਮਨ ਬਾਈ, ਅੱਜ ਪਸ਼ੂ ਇਹ ਸਾਰੇ ਹੀ ਵੇਚ ਦੇਣੇ ਆ, ਇਹ ਵਪਾਰ ਚ ਆਏ ਜਾਂ ਘਰ ਦੇ ਹੀ ਸੀਗੇ ਪਸ਼ੂ?
ਹਾਂਜੀ ਹਾਂਜੀ ਬਾਈ। ਨਹੀਂ ਬਾਈ, ਘਰ ਦੇ ਹੀ ਪਸ਼ੂ ਹੈਗੇ ਸਾਰੇ ਇਹ, ਤੇ ਬਸ ਵੀ ਬਾਹਰ ਦੇ ਚੱਕਰਾਂ ਦੇ ਵਿੱਚ ਹੀ ਵੇਚ ਦਿਆਂਗੇ, ਹੋਰ ਤਾਂ ਕੋਈ ਪ੍ਰੋਬਲਮ ਨਹੀਂ ਗੀ।
ਠੀਕ ਹੈ, ਠੀਕ ਹੈ।
ਹਾਂ,
ਅੱਛਾ ਬਾਈ, ਅੱਜ ਸ਼ੁਰੂਆਤ ਕਰਦੇ ਹਾਂ ਆਪਾਂ ਇਹ ਪਹਿਲੇ ਨੰਬਰ ਤੇ ਗਾਂ ਤੋਂ। ਕਿੰਨੇ ਦਿਨਾਂ ਦੀ ਅੱਜ ਸੂਈ ਹੋਗੀ?
ਇਹ ਤਿੰਨਾਂ ਦਿਨਾਂ ਦੀ ਸੂਈ ਆ ਬਾਈ, ਬਾਰਾਂ ਡੱਬੇ ਦੁੱਧ ਦੇ ਹੈਗੇ, ਆਪਾਂ ਦਸ ਕਹਿ ਕੇ ਦਿੰਨੇ ਹੈਗੇ।
ਹੂੰ, ਠੀਕ ਹੈ,
ਮਗਰ ਇਹਦੇ ਵੇਰਕਾ ਦੀ ਅਜੂਸ ਦੀ ਬੱਸੀ ਹੈਗੀ।
ਠੀਕ ਹੈ।
ਹਾਂਜੀ ਬਾਈ,
ਇਹਦਾ ਰੇਟ ਕੀ ਰੱਖਦੇ ਹੋ ਹਰਮਨ ਬਾਈ?
ਇਹਦਾ ਰੇਟ ਪੈਂਹਠ ਹਜ਼ਾਰ ਰੁਪਈਆ ਬਾਈ।
ਦੋਸਤੋ ਰੇਟ ਪੈਂਹਠ ਹਜ਼ਾਰ ਹੈ। ਵੱਛੀ ਤੁਹਾਨੂੰ ਦਿਖਾਣਾ ਵੇਰਕਾ ਦੇ ਸੀਮਨ ਦੀ ਹੈ, ਸਿਰਫ ਤਿੰਨ ਦਿਨ ਹੀ ਹੋਏ ਆ ਸੂਈ ਨੂੰ। ਬਾਰਾਂ ਲੀਟਰ ਮਿਹਨਤੀ ਕਰਕੇ ਲੈ ਜਿਓ, ਤੁਸੀਂ ਦਸ ਮੰਨ ਕੇ ਸੌਦਾ ਕਰ ਲਿਓ।
ਹਾਂਜੀ
ਨਾੜੂਆ ਨਾਲ ਆ ਵੱਛੀ ਦਾ। ਇੱਕ ਚੀਜ਼ ਹੋਰ ਧਿਆਨ ਚ ਲਿਆ ਦਿਆਂ ਦੱਸੋ, ਜਿਹੜੀ ਇਹ ਗਾਂ, ਇਹਦੇ ਜਿਹੜੇ ਥਣ ਹੈ ਉਹ ਮਸ਼ੀਨੀ ਚੁਆਈ ਵਾਲੇ ਆ, ਸਹੀ ਹੈ।
ਹਾਂ, ਮਸ਼ੀਨੀ ਚਵਾਈ ਵਾਲੇ ਆ ਬਾਈ।
ਸੋ ਕਈ ਵਾਰਾਂ ਕਿਸੇ ਭਰਾ ਨੇ ਬਿਨਾਂ ਮਸ਼ੀਨ ਤੋਂ ਚੋਣੀ ਹੁੰਦੀ ਹੈ ਤਾਂ ਥੋੜਾ ਥਣ ਦਾ ਸਾਈਜ਼ ਛੋਟਾ ਹੈ, ਪਰ ਤੁਸੀਂ ਆ ਕੇ ਪਾਸ ਕਰ ਲਓ, ਸਾਡਾ ਹੱਕ ਆ ਤੁਹਾਨੂੰ ਦੱਸਣ ਦਾ। ਖੋਲ ਦਿਓ ਬਾਈ ਨੂੰ। ਸੋ ਵੱਛੀ ਨੂੰ ਇਹਨੇ ਜਨਮ ਦਿੱਤਾ ਤੇ ਤਾਜ਼ੀ ਸੂਈ ਹੈ ਵੈੜ, ਪੈਂਹਠ ਹਜ਼ਾਰ ਇਹਦਾ ਰੇਟ ਹੈ। ਵੱਡੇ ਕੱਦ ਕਾਠ ਦੀ ਹੈ। ਬਾਈ ਦੱਸਦਾ ਵੀ ਜਦੋਂ ਮਸ਼ੀਨੀ ਚਵਾਈ ਹੋਣ ਕਰਕੇ ਮਤਲਬ ਜੇ ਚੋਣ ਲੱਗਦੇ ਕਈ ਵਾਰ ਟਾਈਮ ਵੱਧ ਲੱਗਦਾ, ਫਿਰ ਪਸ਼ੂ ਦੁੱਧ ਵੀ ਚੜਾ ਜਾਂਦਾ।
ਦੁੱਧ ਵੀ ਚੜਾ ਜਾਂਦਾ ਬਾਈ, ਦੁੱਧ ਤਾਂ ਵੱਧ ਹੀ ਹੋਊਗਾ।
ਤੇ ਜੇ ਸੋ ਦੁੱਧ ਇਹਦੇ ਥੱਲੇ ਜ਼ਿਆਦਾ ਹੋਊਗਾ ਤੇ ਵੱਧ ਦੁੱਧ ਦੇ ਸਕਦੀ ਹੈ ਮਸ਼ੀਨ ਦੇ ਉੱਤੇ। ਹਵਾਨਾ ਤੁਸੀਂ ਦੇਖ ਲਓ, ਇਹ ਤਾਜ਼ੀ ਸੂਈ ਹੈ, ਵੱਛੀ ਤੇ ਖਿੱਚ ਕੇ ਆਊਗੀ। ਵੱਛੀ ਇਹਦੇ ਨਾਲ ਵੇਰਕਾ ਦੇ ਸੀਮਨ ਦੀ ਹੈ ਦੱਸੋ।
ਅਜੂਸ ਬੋਲ ਦੀ ਬੱਸੀ ਆ ਬਾਈ।
ਠੀਕ ਹੈ, ਆਯੂਸ਼ ਬੁੱਲ ਹੈ ਵੇਰਕਾ ਦਾ, ਉਹਦੀ ਵੱਛੀ ਹੈ।
ਹਾਂਜੀ,
ਸੋ ਇਹ ਵੱਛੀ ਪੂਰੀ ਨਰੋਈ, ਤਿੰਨ ਦਿਨਾਂ ਦੀ ਇਹ ਵੱਛੀ।
ਤਿੰਨ ਦਿਨਾਂ ਦੀ ਸੂਈ ਵੀ ਆ ਜੀ।
ਠੀਕ ਹੈ। ਇਹ ਤੋਂ ਅੱਗੇ ਹਰਮਨ ਜਿਹੜੀ ਗਾਂ ਖੜੀ ਹੈ ਬਾਈ।
ਇਹ ਤੋਕੜਾ ਬਈ, ਗੱਭਣ ਨਹੀਂ, ਐਵੇਂ ਆਪਾਂ ਕਹਿ ਦਈਏ ਟੀਕਾ ਭਰਾਇਆ ਪੰਜ ਦਿਨ ਹੋਇਆ, ਪੰਦਰਾਂ ਦਿਨ ਹੋਇਆ ਟੀਕਾ ਭਰਾਉਣ ਨੂੰ, ਐਵੇਂ ਆਪਾਂ ਗੱਪ ਮਾਰ ਕੇ ਦੇ ਦਈਏ, ਠੀਕ ਆ।
ਹੂੰ ਹੂੰ
ਇਹ ਤੋਕੜਾ, ਦੁੱਧ ਇਹਦੇ ਥੱਲੇ ਹੋਊਗਾ ਤੇਰਾਂ ਹੋਵੇ ਬਾਰਾਂ ਹੋਵੇ, ਇੱਥੇ ਆਊਗਾ।
ਠੀਕ ਹੈ,
ਇੱਕ ਥਾਂ ਤੋਂ ਤਿਲ ਹੈ।
ਪਿਛਲੇ ਥਣ ਤੋਂ।
ਹਾਂ ਬਈ, ਐਵੇਂ ਅਸੀਂ ਕਹਿ ਦਈਏ ਫਾਰਮ ਚੋਂ ਬੱਸੀ ਲੈਤੀ ਸੀਗੀ ਸ਼ੌਂਕੀਆ।
ਠੀਕ ਹੈ। ਸੋ ਦੋਸਤੋ ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ ਹਰਮਨ?
ਇਹਦਾ ਰੇਟ ਫੋਨ ਤੇ ਕਰਾਂਗੇ ਬਾਈ।
ਖੋਲ ਕੇ ਬਈ ਰੇਟ ਦੋਸਤੋ ਫੋਨ ਤੇ।
ਹਾਂਜੀ,
ਇਹ ਤਿਲ ਹੈ ਇੱਕ ਥਣ ਇਹਦਾ ਪਿਛਲਾ ਜਿਹੜਾ ਉਹ ਸਹੀ
ਐਵੇਂ ਜਗਜੀਤ ਬਾਈ ਝੂਠ ਮਾਰ ਕੇ ਦੇ ਦਈਏ ਬਾਈ ਪੱਚੀ ਦਿਨ ਟੀਕਾ ਭਰਾਈ ਨੂੰ ਹੋ ਗਏ, ਤੀਹ ਦਿਨ ਹੋ ਗਏ ਜਾਂ ਚਾਲੀ ਦਿਨ, ਅਗਲਾ ਕਿਹੜਾ ਕਹਿੰਦਾ ਚੈੱਕ ਹੁੰਦੀ ਹੈਗੀ।
ਸਹੀ ਹੈ। ਸੋ ਇਹ ਤਿਲ ਤੇ ਖਾਲੀ ਰੇਟ ਇਹਦਾ ਫੋਨ ਤੇ ਹੈ।
ਹਾਂਜੀ ਹਾਂਜੀ ਬਾਈ,
ਜੇ ਕਿਸੇ ਵੀਰ ਨੂੰ ਇਹ ਪਸੰਦ ਆਉਂਦੀ ਹੈ ਤੇ ਇਹਨੇ ਵੱਛੀ ਬੜੀ ਸੋਹਣੀ ਦਿੱਤੀ ਸੀਗੀ, ਪਰ ਉਹ ਵੱਛੀ ਇਸ ਟਾਈਮ ਹੈ ਨਹੀਂ ਗੀ ਬਾਈ ਹੋਰੀ ਕਹਿੰਦੇ। ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ ਕੰਟੈਕਟ ਕਰ ਲਓ। ਰੇਟ ਫੋਨ ਤੇ ਵੀ ਤਾਂ ਹੀ ਰੱਖਿਆ ਵੀ ਜੇ ਕੋਈ।
ਆਪਾਂ ਬਾਈ ਫਾਰਮ ਚੋਂ ਬੱਸੀ ਲੈਤੀ ਸੀ, ਉਹ ਬੰਦੇ ਤੋਂ ਆਪਾਂ ਐਡਰੈਸ ਵੀ ਦੇ ਦਾਂਗੇ ਜਿੱਥੋਂ ਲੈਤੀ ਸੀ ਇਹ ਬੱਸੀ।
ਅੱਛਾ ਠੀਕ ਹੈ,
ਹਾਂ, ਆਪਾਂ ਵੀ ਸ਼ੌਂਕੀਆ ਨਿੱਕੇ ਹੁੰਦੀ ਲਿਆਂਦੀ ਵੀ ਆ ਇਹ ਘਰੇ।
ਓਕੇ। ਇਹ ਤੋਂ ਅੱਗੇ ਜਿਹੜੀ ਗਾਂ ਬਾਈ?
ਹਾਂਜੀ, ਇਹਦੇ ਬਈ ਦਸ ਦਿਨ ਪਏ ਹੈਗੇ।
ਹੂੰ
ਪਿਛਲੇ ਸੂਏ ਇਹਨੇ ਦਿੱਤਾ ਛੱਬੀ ਕੁ ਲੀਟਰ ਦੁੱਧ।
ਠੀਕ ਹੈ।
ਹਾਂਜੀ, ਅੱਜ ਇਹ ਦਸ ਦਿਨ ਰਹਿੰਦੇ ਆ ਹੁਣ।
ਰੇਟ ਇਹਦਾ ਹਰਮਨ?
ਰੇਟ ਇਹਦਾ ਪਚਾਸੀ ਹਜ਼ਾਰ ਰੁਪਈਆ ਜੀ।
ਤੋਰੀ ਬਾਈ। ਦੋਸਤੋ ਰੇਟ ਪਚਾਸੀ ਹਜ਼ਾਰ, ਦਸ ਦਿਨਾਂ ਦੀ ਕੱਚੀ ਗਾਂ ਵਿਕਰੀ ਵਾਸਤੇ ਹੈ। ਬਾਈ ਤੋਰੂਗਾ ਤੇ ਤੁਸੀਂ ਇਹਦਾ ਢਾਂਚਾ ਜਿਹੜਾ ਉਹ ਦੇਖ ਲਓਗੇ। ਇਦਾਂ ਦਾ ਰੁੱਖ ਹੈ ਇਹਦੇ ਹਵਾਨੇ ਦਾ। ਹਜੇ ਦਸ ਦਿਨਾਂ ਦੀ ਕੱਚੀ, ਬਾਹਰ ਮੀਂਹ ਪਈ ਜਾਂਦਾ ਦੋਸਤੋ, ਉਹਦੇ ਕਰਕੇ ਪਸ਼ੂ ਕਾਹਲੀ ਵੀ ਕਰਦਾ ਤੁਰਨ ਦੀ, ਕੋਈ ਪੂਛ ਜੀ ਚੱਕ ਕੇ ਤਾਂ ਹੀ ਤੁਰਦੀਆਂ ਗਾਵਾਂ। ਸੋ ਇਹ ਵੈੜ ਦੇਖ ਲਓ ਤੁਸੀਂ, ਬੰਦੇ ਬਈ। ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਪਚਾਸੀ ਹਜ਼ਾਰ ਰੇਟ, ਦਸ ਦਿਨਾਂ ਦੀ ਹਜੇ ਕੱਚੀ ਹੈ। ਉਹ ਹਵਾਨਾ ਇਹਦਾ ਦੇਖ ਲਓ ਕਰਮ ਵਾਲੀ ਦਾ, ਇਸ ਤਰ੍ਹਾਂ ਦਾ ਰੁੱਖ ਇਹਦੇ ਹਵਾਨੇ ਦਾ। ਹਰਮਨ ਇਹ ਤੋਂ ਅੱਗੇ ਬਾਈ ਲਾਸਟ ਉੱਤੇ।
ਇਹ ਵੀ ਤੋਕੜਾ ਬਾਈ, ਦੁੱਧ ਸੋਲਾਂ ਸਤਾਰਾਂ ਕਿਲੋ ਹੈਗਾ, ਚਾਰਾਂ ਮਹੀਨਿਆਂ ਦੀ ਸੂਈ ਵੀ ਹੈਗੀ।
ਠੀਕ ਹੈ, ਹੂੰ ਠੀਕ ਹੈ।
ਹਾਂਜੀ ਬਾਈ, ਇਹਦਾ ਰੇਟ ਪੈਂਹਠ ਹਜ਼ਾਰ ਰੁਪਈਆ ਜੀ।
ਇਹਦਾ ਰੇਟ ਕੀ ਕਰਦਾ? ਪੈਂਹਠ ਹਜ਼ਾਰ ਰੇਟ। ਦੁੱਧ ਕਿੰਨਾ?
ਦੁੱਧ ਬਈ ਸਤਾਰਾਂ, ਦੁੱਧ ਤਾਂ ਅਠਾਰਾਂ ਹੀ ਹੋਊਗਾ।
ਠੀਕ ਹੈ, ਓਕੇ, ਤੋਰ ਦੇ ਬਾਈ।
ਹਾਂ, ਆਪਾਂ ਸੋਲਾਂ ਕਿਲੋ ਤੋਲ ਕੇ ਦੇ ਸਕਦੇ ਹਾਂ।
ਓਕੇ। ਸੋ ਦੋਸਤੋ
ਇਹਦੇ ਵੀ ਟੀਕਾ ਨਹੀਂ ਭਰਾਇਆ ਬਈ, ਐਵੇਂ ਕਹਿ ਦਈਏ ਅਸੀਂ ਅੱਜ ਵੀਹ ਦਿਨ ਹੋ ਗਏ ਟੀਕਾ ਭਰਾਏ ਨੂੰ, ਇਹ ਹੋਈ ਨੂੰ ਪੱਚੀ ਹੋ ਗਏ ਜਾਂ ਚਾਲੀ ਦਿਨ ਹੋ ਗਏ ਏ ਆਈ ਹੋਈ ਨੂੰ, ਐਵੇਂ ਕਹਿ ਦਈਏ।
ਹੂੰ ਠੀਕ ਹੈ, ਹੂੰ ਓਕੇ।
ਸੈਕਸਡ ਸੀਮਨ ਲਵਾਇਆ ਵਾਗਾ, ਕੋਈ ਏ ਆਈ ਨਹੀਂ ਕਰਾਈ, ਚਾਰ ਮਹੀਨਿਆਂ ਦੀ ਸੂਈ ਵੀ ਹੈ ਬਈ।
ਸੋ ਚਾਰਾਂ ਮਹੀਨਿਆਂ ਦੀ ਸੂਈ, ਸੋਲਾਂ ਕਿਲੋ ਕੰਡੇ ਤੋਲ ਲਿਓ, ਸਤਾਰਾਂ ਲੀਟਰ ਮਿਣਤੀ ਕਰਾ ਦੂਗੀ। ਰੇਟ ਪੈਂਹਠ ਹਜ਼ਾਰ ਆ, ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਢਾਂਚਾ ਤੁਹਾਡੇ ਸਾਹਮਣੇ ਹੈ। ਇਹ ਵੀ ਗਾਂ ਵਿਕਰੀ ਵਾਸਤੇ ਆ। ਸੋ ਦੁੱਧ ਤੁਸੀਂ ਚੋ ਲੈਣਾ ਤੇ ਅਸੀਂ ਦੁਪਹਿਰੇ ਵੀਡੀਓ ਬਣਾ ਰਹੇ ਆ, ਬਿਨਾਂ ਕਿਸੇ ਪਲੈਨਿੰਗ ਤੋਂ ਵੀਡੀਓ ਹੈ, ਮਤਲਬ ਆਏ ਨਹੀਂ ਵੀ ਪਸ਼ੂ ਸਦਿਆਂ ਚੋ ਕੇ ਫੇਰ ਵੀਡੀਓ ਕਰਾਂਗੇ। ਸੋ ਟਾਈਮ ਤੁਹਾਨੂੰ ਦਿਖਾ ਦਿੰਦਾ, ਦੋ ਵੱਜ ਕੇ ਉਨਾਹਠ ਮਿੰਟ ਆ, ਹਜੇ ਦੋ ਢਾਈ ਘੰਟੇ ਜਿਹੜੇ ਇਹਨਾਂ ਦੀ ਚਵਾਈ ਹੋਣੀ ਨਹੀਂ, ਉਸ ਹਿਸਾਬ ਤੇ ਅੰਦਾਜ਼ੇ ਲਾ ਲਿਓ ਜੀ।
ਛੇ ਕੁ ਵਜੇ ਚਵਾਈ ਹੋਊਗੀ ਬਸ ਬਈ।
ਠੀਕ ਹੈ।
ਹਾਂ, ਇਹ ਤੋਂ ਬਿਨਾਂ ਇੱਕ ਸਿੰਡੀਕੇਟ ਵੀ ਆਪਣੇ ਕੋਲੇ।
ਅੱਛਾ, ਇਹ ਮੋਟਰ ਨਾਲ ਚੱਲ ਰਿਹਾ ਨਾ?
ਹਾਂ ਬਾਈ, ਨਾਲ ਹੀ ਮੋਟਰ ਦੇਣਾ ਆਪਾਂ ਤਾਂ।
ਠੀਕ ਹੈ,
ਹਾਂਜੀ, ਦੋ ਦੀ ਮੋਟਰ ਲੱਗੀ ਵੀ ਹੈ ਬਾਈ।
ਠੀਕ ਹੈ।
ਹਾਂਜੀ, ਇਹਦਾ ਰੇਟ ਵੀ ਫੋਨ ਤੇ ਹੀ ਰਹੂਗਾ ਬਾਈ।
ਇਹਦਾ ਕੀ ਰੇਟ ਕਰਦੇ ਹੋ? ਦੱਸੋ, ਰੇਟ ਫੋਨ ਤੇ ਹੈ।
ਹਾਂ, ਵਧੀਆ ਚੱਲਦੀ ਹਾਲਤ ਚ ਹੈਗਾ, ਐਂ ਨੀ ਗਾ ਵੀ ਖੜਾ ਹੈਗਾ, ਵਧੀਆ ਚੱਲਦਾ ਬਾਈ ਜੀ ਇਹ।
ਓਕੇ। ਸੋ ਇਹ ਸਿੰਡੀਕੇਟ ਬਾਈ ਨੇ ਦੇ ਦੇਣਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਦੱਸੋ ਗਾਵਾਂ ਤੇ ਇੱਕ ਸਿੰਡੀਕੇਟ, ਚਾਰ ਪੰਜ ਆਈਟਮਾਂ ਸੀ।
ਹਾਂਜੀ।
ਤੁਸੀਂ ਕੰਟੈਕਟ ਕਰ ਲਿਓ ਬਾਈ ਦੇ ਨਾਲ ਤੇ ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਣਾ। ਧੰਨਵਾਦ।